ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਚੱਕ ਭਾਗ ਸਿੰਘ ਵਾਲਾ, ਨੇੜੇ ਸਰਾਵਾਂ, ਤਹਿਸੀਲ ਬਾਈ ਨੂੰ ਕੋਟਕਪੂਰਾ ਪੈਂਦੀ ਹੈ ਤੇ ਜ਼ਿਲ੍ਹਾ ਬਾਈਆਂ ਨੂੰ ਪੈਂਦਾ ਫਰੀਦਕੋਟ। ਬਾਈ ਕੋਲੇ ਆਪਾਂ ਪਹਿਲੀ ਵਾਰ ਘਰੇ ਆਏ ਆ ਬਾਈ ਦੇ ਵੀਡੀਓ ਬਣਾਉਣ। ਬਹੁਤ ਚੰਗੇ ਨਗ ਆ ਬਾਈ ਦਾ, ਦੁੱਧ ਤੇ ਵੀ ਗਾਈਆਂ ਲਾਈਆਂ ਹੋਈਆਂ ਤੇ ਬਾਕੀ ਡਿਟੇਲ ਗਾਵਾਂ ਪ੍ਰਤੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਹੁਤ ਸੋਹਣੇ ਨਗ ਆ, ਜਰਸੀ ਦਾ ਹੈਗਾ, ਦੇਖੋ ਜੀ, ਐਨ ਹੀਰਾ ਨਗੀਨਾ ਪੀਸ ਹੀ ਆ ਬਾਈ ਕੋਲੇ। ਲੈਨੇ ਆ ਇਹਦੇ ਬਾਰੇ ਆਪਾਂ ਜਾਣਕਾਰੀ, ਕਰਾਉਂਦੇ ਆ ਤੁਹਾਡੀ ਗੱਲਬਾਤ ਬਾਈ ਦੇ ਨਾਲ। ਆਜੋ ਮਿਲਾਉਂਦੇ ਆ। ਆਜੋ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਵਧੀਆ ਵਧੀਆ ਜੀ।
ਬਾਈ ਆਪਣਾ ਐਡਰੈਸ ਕਨਫਰਮ ਕਰਿਓ ਜੀ।
ਆਪਣਾ ਪਿੰਡ ਆ ਕੋਠੇ ਚੱਕ ਭਾਗ ਸਿੰਘ ਵਾਲੇ।
ਹਾਂਜੀ।
ਹਾਂਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਜੀ।
ਜ਼ਿਲ੍ਹਾ ਫਰੀਦਕੋਟ ਤੇ ਕੋਟਕਪੂਰਾ।
ਕੋਟਕਪੂਰਾ 6 ਕਿਲੋਮੀਟਰ, ਬਰਗਾੜੀ 9 ਕਿਲੋਮੀਟਰ ਆਪਣਾ।
ਆ ਨੇੜੇ ਮੰਨ ਕੇ ਚੱਲੋ ਵੱਡਾ ਹਾਈਵੇ ਜਿਹੜਾ ਰੋਡ ਆ, ਕਿੰਨਾ ਕੁ ਹੋਊਗਾ?
ਹਾਂਜੀ, ਹਾਂ ਹਾਂ ਹਾਂ। ਇਹ ਹਾਈਵੇ ਤੋਂ 1.5 ਕਿਲੋਮੀਟਰ ਆਪਣਾ ਘਰ।
1.5 ਕਿਲੋਮੀਟਰ ਪਿੱਛੇ ਹਟਵਾਂ ਬਾਈ ਦਾ ਘਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਦਾ ਨਾਂ ਤੇ ਨੰਬਰ ਬੋਲ ਦੇ।
ਆਪਣਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ।
ਨੰਬਰ 98159 27358।
ਹਾਂਜੀ, ਠੀਕ ਹੈ ਬਾਈ। ਵਪਾਰ ਦਾ ਕੰਮ ਆ?
ਹਾਂਜੀ, ਵਪਾਰ ਦਾ ਕੰਮ ਕਰਦੇ।
ਠੀਕ ਆ ਬਾਈ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਹਾਂਜੀ। ਅੱਜ ਆਪਣੇ ਕੋਲ ਚਾਰ ਵਹਿੜਾਂ, ਇੱਕ ਤੋਕੜ ਗੱਭਣ, ਤਿੰਨ ਸੂਣ ਵਾਲੀਆਂ।
ਚਾਰ ਵੈੜਾਂ, ਠੀਕ ਆ, ਸਾਰੇ ਵਧੀਆ ਟੌਪ ਦੇ ਹੀ ਆ ਬਾਈ ਦੇ ਨਗ। ਪਹਿਲੇ ਆਹ ਜਿਹੜੀ ਪਹਿਲੇ ਨੰਬਰ ਤੇ ਬਾਈ ਜਰਸੀ ਖੜੀ ਆ, ਬਹੁਤ ਸ਼ੌਕੀਨ ਬੱਚਾ, ਤੇ ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹ ਪਹਿਲਾ ਸੂਆ ਦੋ। ਹਾਂ, ਇਹ ਦੋਂਦੀ ਆ ਮੂੰਹ ਦੀ ਜੀ।
ਦੋਂਦੀ ਆ।
ਹਾਂਜੀ।
ਇਹਦੇ ਕੋਈ ਸੀਮਨ ਰਿਕਾਰਡ ਬਾਰੇ ਪਤਾ ਵੀ ਕਿਹੜੇ ਸੀਮਨ ਦੀ ਹੈ?
ਨਹੀਂ, ਸੇਵਨ ਰਿਕਾਰਡ ਬਾਰੇ ਨਹੀਂ ਪਤਾ।
ਅੱਛਾ, ਵੇਖੋ ਮਿੱਤਰੋ, ਇੱਥੋਂ ਪਤਾ ਲੱਗਦਾ ਵੀ ਬਾਈ ਜਮਾ ਸਾਫ ਸੁਥਰਾ ਬਾਈ ਦਾ ਕੰਮ ਹੈ।
ਹਾਂਜੀ
ਜੇ ਕਹਿ ਕੋਲੋਂ ਕਹਿ ਕੇ ਬਣਾਉਣੀ ਹੋਵੇ ਗੱਲ ਇਹੋ ਜਿਹੇ ਪਸ਼ੂਆਂ ਦੀ, ਤੇ ਲੋਕ ਅੱਜ ਕੱਲ੍ਹ ਬਹੁਤ ਕੁਝ ਚੱਲੀ ਜਾਂਦਾ, ਜਿਹੜੇ ਮਰਜ਼ੀ ਸੀਮਨ ਦੀ ਦੱਸ ਦਿਓ ਜਿਹੜੇ ਅੱਜ ਕੱਲ੍ਹ ਬ੍ਰਾਂਡ ਚੱਲਦਾ।
ਹਾਂਜੀ ਹਾਂਜੀ।
ਤੇ ਪਰ ਬਹੁਤ ਸੋਹਣੀ ਵੱਛੀ ਆ ਤੇ ਬਾਈ ਕਹਿੰਦਾ ਸੀਮਨ ਰਿਕਾਰਡ ਆਪਣਾ ਕੋਈ ਨਹੀਂ, ਵਪਾਰ ਦਾ ਕੰਮ ਆ ਬਾਈ ਕੋਲੇ, ਜਿਵੇਂ ਪਿੱਛੋਂ ਮਾਲਕ ਦੱਸਦੇ ਆ ਬਾਈ ਕਹਿੰਦਾ ਆਪਾਂ ਤਾਂ ਉਵੇਂ ਹੀ ਡਿਟੇਲ ਦੇਣੀ ਹੁੰਦੀ ਆ। ਤੇ ਬਾਈ ਫਿਰ ਇਹ ਜਿਹੜੀ ਇਹ ਗਾਂ ਦੀ ਵੱਛੀ ਹੈ ਤੇ ਕਿੰਨਾ ਕੁ ਦੁੱਧ ਹੈ ਇਹਦੀ ਮਦਰ ਰਿਕਾਰਡ?
ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀ, ਵੱਛੀ ਵੀ 17 18 ਕਿਲੋ ਦੁੱਧ ਪਾਊਗੀ ਪਹਿਲੇ ਸੂਏ ਜੀ।
20 ਕਿਲੋ ਦੁੱਧ, ਠੀਕ ਹੈ। ਇਹ ਤੁਹਾਡੇ ਹਿਸਾਬ ਨਾਲ ਪਾ ਦੂਗੀ 18 ਕਿਲੋ?
ਮੌਜ ਨਾਲ ਖੁੱਲ੍ਹਾ ਜੀ।
ਠੀਕ ਹੈ। ਕਿੰਨੇ ਕੁ ਦਿਨ ਬਾਕੀ ਹੈ ਬਾਈ?
ਇਹਦੇ 15 ਦਿਨ ਪਏ ਆ ਇਹ।
15 ਦਿਨ ਪਏ ਆ, ਠੀਕ ਹੈ। ਤੇ ਸੀਲ ਸਲੱਗ ਤਾਂ ਆਪਾਂ ਨੂੰ ਦਿਸੀ ਜਾਂਦੀ ਹੈ।
ਬਹੁਤ, ਹਾਂਜੀ।
ਖੋਲ ਕੇ ਵਿਖਾ ਬਾਈ, ਤੋਰਾ ਤਾਰਾ ਵਿਖਾ। ਲਓ ਵੀ ਮਿੱਤਰੋ, ਦੋ ਦੰਦ ਆ, ਦੋ ਦੰਦ ਬਾਈ ਕਹਿੰਦਾ ਚੱਕਦੀ ਹੈ ਤੇ ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ, ਪਿਓਰ ਜਰਸੀ ਦਾ ਬੱਚਾ। ਬਾਕੀ ਜਿਹੜੀ ਅਡਰ ਕੁਆਲਿਟੀ ਹੈ ਤਾਂ ਕਿਆ ਬਾਤਾਂ ਹੀ ਹੈ। ਦੇਖ ਬਾਈ ਢਿੱਲਾਂ ਵਿਖਾਈ ਮਾੜੇ ਜਿਹੇ। ਲਓ ਮਿੱਤਰੋ, ਜਿੱਥੇ ਪੈਰ ਰੱਖ ਲੈਂਦੀ ਪੈਰ ਨਹੀਂ ਪੱਟਦੀ ਆ, ਮੱਝਾਂ ਵਰਗੀ ਆ।
ਲੱਤ ਹੀ ਨਹੀਂ ਪੜਦੀ,
ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ। ਲੈ ਬਹੁਤ ਕੱਚੀ ਕੱਚੀ ਆ ਬਾਈ ਕਹਿੰਦਾ, ਵਾਕਈ ਸਹੀ ਗੱਲ ਆ, ਐ ਨਗੀਨਾ ਹੀ ਆ।
ਕੱਚੀ ਕੱਚੀ ਆ
ਮੈਂ ਕਹਿੰਦਾ ਜਿੰਨੀ ਸਿਫਤ ਕਰ ਲਈਏ ਥੋੜੀ ਥੋੜੀ ਆ, ਭਾਵੇਂ 20 ਮਿੰਟ ਦੀ ਵੀਡੀਓ ਆਪਾਂ ਕੱਲੀ ਵੱਛੀ ਤੇ ਬਣਾ ਸਕਦੇ ਆ। ਇਹੋ ਜਿਹੀ ਵੱਛੀ ਦੀ ਸਰੀਰ ਦੀ ਬੋਡੀ ਬਣਤਰ ਆ, ਬਹੁਤ ਸੋਹਣਾ ਚੰਗਾ ਬੋਡੀ weight ਆ, ਜਰਸੀਆਂ ਵਾਲਾ ਕੱਦ ਹੈਗਾ।
ਬਾਈ। ਦੰਦ ਅਗਲਾ ਕਹਿ ਦਿੰਦਾ, ਵੇਖ ਹੀ ਲਊ।
ਹਾਂ, ਦੰਦ ਵਿਖਾ ਦੇ ਬਾਈ ਯਾਰ, ਦਿਖਾ ਦੇ। ਲਓ ਵੀ ਮਿੱਤਰੋ, ਦੋ ਦੰਦ ਆ, ਦੋਂਦੀ ਆ ਬਾਈ, ਦੋਂਦੀ ਆ, ਦੇਖ ਲਈ, ਗਰੰਟੀ ਹੋਊ। ਦੋ ਦੰਦ ਆ ਬਾਈ ਕਹਿੰਦਾ ਆਪਾਂ ਵਿਖਾਈ ਦਿੰਨੇ ਆ, ਚੈੱਕ ਕਰਾਈ ਦਿੰਨੇ ਆ। ਜਿਹੜੀ ਅਡਰ ਕੁਆਲਿਟੀ ਆ ਉਹ ਤਾਂ ਮਿੱਤਰੋ ਕਿਆ ਬਾਤਾਂ ਹੀ ਹੈ। ਜਿੱਦੇ ਵੱਛੀ ਦਿਨਾਂ ਤੇ ਆ ਗਈ ਨਾ ਤਿਆਰ, ਤੇ ਆਪਦੇ ਮੂੰਹੋਂ ਬੋਲੂਗੀ ਵੱਛੀ। ਕੱਲਾ ਕੱਲਾ ਥਣ ਆ, ਚਾਰੇ ਗੁੱਠਾਂ ਤੇ ਥਣ ਲੱਗਿਆ, ਪੂਰੀ ਬਿੱਥੀ ਤੇ। ਲੈ ਰੋਕ ਲਾ ਬਾਈ, ਬੰਨ ਲਾ।
ਬੰਦੇ ਬਾਈ, ਬਹੁਤ ਸੋਹਣੀ ਅਡਰ ਕੁਆਲਿਟੀ ਆ। ਇਹਦੇ ਰੇਟ ਬਾਰੇ ਆਪਾਂ ਪੁੱਛਦੇ ਹਾਂ ਬਾਈ ਤੋਂ ਕੀ ਡਿਮਾਂਡ ਬਾਈ ਕਰਦਾ। ਫੇਸ ਕੁਆਲਿਟੀ ਕਰੋ ਚੈੱਕ, ਐਨ ਮੱਥੇ 'ਚ ਟੋਆ ਪੈਂਦਾ ਤੇ ਮੋਟੀ ਅੱਖ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿਓਰ ਜਰਸੀ ਦਾ ਬੱਚਾ ਤੇ ਜਰਸੀ ਵਾਲੇ ਪੂਰੇ ਕਰੈਕਟਰ ਇਹਦੇ ਵੱਛੀ ਦੇ ਪੂਰੇ ਵਿੱਚ ਹਾਜ਼ਰ ਹੈ। ਬਹੁਤ ਸੋਹਣਾ ਨਗ ਆ ਬਾਈ। ਇਹਦੀ ਕੀ ਦਾ ਉਹ ਦੂਜਾ ਡਿਮਾਂਡ ਕੀ ਹੈ ਕੋਈ ਜਾਇਜ਼ ਪਹਿਲੀ ਵਾਰ ਤੇਰੇ ਘਰੇ?
ਇਹ ਬਾਈ ਆਪਾਂ 85,000 ਦੀ ਵੱਛੀ ਦੇਣੀ ਹੈ, ਮੁੱਲ ਜਿੰਨਾ ਮਰਜ਼ੀ ਕਰਵਾ ਲਓ।
ਲਓ ਵੀ ਮਿੱਤਰੋ, ਬਾਈ ਕਹਿੰਦਾ 85,000 ਦੀ ਵੱਛੀ ਦੇਣੀ ਆ, ਆਪਾਂ ਮੁੱਲ ਜੋ ਮਰਜ਼ੀ ਕਰਾ ਲਓ ਤੇ ਵਿੱਚੋਂ ਮਾਣ ਤਾਨ ਹੋ ਜੂ ਮੌਕੇ ਤੇ।
ਹਾਂ, ਮਾਨਤਾਨ ਕਰ ਦਾਂਗੇ।
ਮੌਕੇ ਤੇ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ ਘਰੇ ਆਏ ਗਏ ਤਾਂ ਜ਼ਰੂਰ। ਕੋਈ ਵੀ ਕਿਸੇ ਵੀ ਭਰਾ ਦੇ ਵੱਛੀ ਫਿੱਟ ਹੋਵੇ ਤੇ ਬਾਈ ਨੂੰ ਫੋਨ ਲਾ ਲਿਓ। ਬਾਈ ਕਹਿੰਦਾ ਆਪਾਂ ਵੱਛੀ ਦੇਵਾਂਗੇ, ਜਾਇਜ਼ ਰੇਟ ਬਾਈ ਨੇ ਮੰਗਿਆ। ਆਪਾਂ ਜਾਣਦੇ ਆ ਹਰੇਕ ਬੰਦਾ ਅੱਜ ਕੱਲ੍ਹ ਵੀਡੀਓ ਵੇਖਦਾ, ਇਹੋ ਜਿਹੇ ਨਗਾਂ ਦਾ ਲੋਕ ਬਹੁਤ ਮੁੱਲ ਬਾਈ ਕਰੀ ਜਾਂਦੇ ਆ। ਬਾਈ ਕਹਿੰਦਾ ਆਪਾਂ ਜਾਇਜ਼ ਹੀ ਮੰਗਣਾ ਤੇ ਜਾਇਜ਼ ਹੀ ਆਪਾਂ ਨੂੰ ਆਈ ਹੈ, ਜਾਇਜ਼ ਮਾਰਜਨ ਤੇ ਬਾਈ ਦਾ ਕੰਮ ਹੈ। ਤੇ ਬਾਈ ਜਿਹੜੀ 2 ਨੰਬਰ ਤੇ ਲਾਲ ਡੱਬੀ ਗਾਂ ਯਾਰ ਸ਼ਹਿਰ, ਇਹਦਾ ਦੱਸ ਕੀ ਰਿਕਾਰਡ?
ਹਾਂਜੀ, ਇਹ 5 ਮਹੀਨੇ ਦੀ ਗੱਭਣ ਆ, 10 ਕਿਲੋ ਦੁੱਧ ਆ ਜੀ। ਠੰਡੀ ਸੀ।
5 ਮਹੀਨਿਆਂ ਦੀ ਗੱਭਣ ਹੈ ਤੇ 10 ਕਿਲੋ ਦੁੱਧ ਹੈ।
ਹਾਂਜੀ। ਹਾਂਜੀ, ਇਹ ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਗੱਭਣ ਹੈ ਜੀ।
ਸੂਆ ਬਾਈ? ਲਓ ਵੀ ਮਿੱਤਰੋ, ਪਹਿਲਾ ਸੂਆ ਸੂਈ ਹੈ ਬਾਈ ਕਹਿੰਦਾ ਤੇ ਦੂਜੇ ਵਾਸਤੇ ਗੱਭਣ ਹੈ। ਅਡਰ ਕੁਆਲਿਟੀ ਦੇਖੋ ਤੇ ਸੀਲ ਸਲੱਗ ਤਾਂ ਬਾਈ ਪਤਾ ਹੀ ਨਹੀਂ ਕਿੱਥੋਂ ਭਾਲ ਕੇ ਲਿਆਉਂਦਾ, ਪੈਰਾਂ ਪੂਰਾਂ ਦੇ ਹੱਥ ਮਾਰੀ ਜਾਂਦਾ, ਐ ਖੜੀ ਆ ਪੈਰ ਗੱਡੀ। ਤੇ 10 ਕਿਲੋ ਦੁੱਧ ਆ ਬਾਈ ਤਿਆਰ।
ਜਮਾਂ ਹੀ ਨਹੀਂ ਸਵਾਲ ਹੀ ਨਹੀਂ ਪੈਦਾ ਹੁੰਦਾ।
ਹਾਂਜੀ, 10 ਕਿਲੋ ਜੀ।
ਬਾਈ ਖੋਲ ਲਿਆ ਉਹਨੂੰ ਵੀ, ਤੋਰਾ ਵਿਖਾਈਏ ਆਪਾਂ। ਪਿਓਰ ਐਰ ਸ਼ਹਿਰ ਹੈ। ਜਿਹੜੇ ਵੀ ਬਾਈ ਨੇ ਮੰਨ ਕੇ ਚੱਲੋ ਕੋਈ ਬਰੀਡ ਤੇ ਕੰਮ ਕਰਨਾ, ਭਾਵੇਂ ਜਰਸੀ ਦਾ ਬੱਚਾ ਲੈ ਲਓ ਇਹਦੇ ਤੋਂ ਤੇ ਭਾਵੇਂ ਲੈ ਲਓ ਐਰ ਸ਼ਹਿਰ ਦਾ, ਦੋਨੇ ਵਧੀਆ ਐ। ਦੋ ਤਰ੍ਹਾਂ ਦੇ ਜਿਹੜੇ ਮਰਜ਼ੀ ਵੱਛੀ ਲੈਣੀ, ਜਰਸੀ ਲੈਣੀ ਜਰਸੀ ਲੈ ਲਿਓ। ਐਰ ਸ਼ਹਿਰ ਵੀ ਬਹੁਤ ਸੋਹਣੀ ਵੱਛੀ ਹੈ। ਪਹਿਲਾ ਸੂਆ, ਕੱਲਾ ਕੱਲਾ ਥਣ ਆ ਸੋਹਣਾ, ਹੱਥ ਦੀ ਚਵਾਈ ਵਾਲਾ ਥਣ ਆ। ਰੋਕ ਲਾ ਬਾਈ, ਰੋਕ ਲਾ ਮਾੜਾ, ਨਾੜਾਂ ਵਿਖਾਉਣ ਦੇ ਲੇਵੇ ਤੇ।
ਕਰੇ ਕੋਈ ਨਹੀਂ, ਜਿੱਥੇ ਮਰਜ਼ੀ ਚੋਲਾ ਯਾਰ।
ਕਸ਼ਮੀਰ ਦੇ ਸ਼ਾਲ ਵਰਗੀ ਕਢਾਈ ਹੈ ਜਿਵੇਂ ਹੁੰਦੀ ਐ, ਨਾੜਾਂ ਮੋਟੀਆਂ ਮੋਟੀਆਂ, ਕੱਲਾ ਕੱਲਾ ਥਣ ਹੈ।
ਠੰਡੇ ਪਿੰਡੇ ਦੀ ਦੁੱਧ ਦੇਣ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ, ਵੇਲ ਬੂਲ ਪੂਰੀ ਹੈ। ਦੂਜੇ ਸੂਏ ਵਾਸਤੇ ਬਾਈ ਕਹਿੰਦਾ ਗੱਭਣ 5 ਮਹੀਨਿਆਂ ਦੀ। ਚੈੱਕ ਪਾਸ ਆ ਬਾਈ?
ਹਾਂਜੀ, ਚੈੱਕ।
ਬਾਈ ਕਹਿੰਦਾ ਮੇਰੇ ਵੱਲੋਂ ਚੈੱਕ ਪਾਸ ਆ ਤੇ ਜਿਹੜੇ ਵੀ ਭਰਾ ਦੇ ਫਿੱਟ ਹੋਈ ਤੇ ਆਪਦੀ ਚੈੱਕ ਕਰਾ ਲੇ, ਭਾਵੇਂ ਆਪਦਾ ਡਾਕਟਰ ਆਪਦੇ ਨਾਲ ਲਿਆਵੇ ਲੇਵੇ ਤੇ ਨਾੜਾਂ ਕਰੋ ਚੈੱਕ, ਦੋਨੇ ਪਾਸੇ ਮੋਟੀਆਂ ਮੋਟੀਆਂ ਉਂਗਲਾਂ ਵਰਗੀਆਂ ਨਾੜਾਂ ਤੇ ਕੱਲਾ ਕੱਲਾ ਥਣ, ਸੀਲ ਸਲੱਗ ਦਾ ਅੰਤ ਕੋਈ ਨਹੀਂ।
ਆਪਦੀ ਚੈੱਕ।
ਅਡਰ ਕੁਆਲਿਟੀ ਬਹੁਤ ਸੋਹਣੀ ਹੈ ਤੇ 10 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ। ਬਾਈ ਇਹ ਫਿਰ ਇਹਦੀ ਡਿਮਾਂਡ ਕੀ ਆ?
ਇਹ ਬਾਈ ਆਪਾਂ ਇਹਨੂੰ 52,000 ਚੋਂ ਮਾਣ ਤਾਨ ਕਰ ਦਾਂਗੇ ਬੰਦੇ ਨੂੰ ਜਿਹੜਾ ਕੋਈ।
ਵਿੱਚੋਂ ਮਾਨਤਾਨ ਕਰ ਦਾਂਗੇ। ਲਓ ਵੀ ਮਿੱਤਰੋ, ਬਾਈ ਦੇ ਜਾਇਜ਼ ਰੇਟ ਆ ਬਿਲਕੁਲ, 52,000 ਰੁਪਏ ਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਘਰੇ ਆਏ ਗਏ ਦਾ। ਤੇ ਫੋਨ ਲਾ ਲਿਓ ਬਾਈ ਨੂੰ। ਬਹੁਤ ਸੋਹਣੀ ਤੇ ਸੀਲ ਸਲੱਗ ਦਾ ਤਾਂ ਅੰਤ ਹੀ ਕੋਈ ਨਹੀਂ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆਪਾਂ ਨੂੰ ਵੀ ਸਾਨੂੰ ਕੋਈ ਤੋਕੜ ਗੱਭਣ ਦਿਓ, ਤੇ ਤੋਕੜ ਗੱਭਣ ਆਇਕਤੀ ਲੈ ਕੇ ਆਏ ਨਗੀਨਾ। ਬਹੁਤ ਸੋਹਣੀ ਵੀਡੀਓ ਪੂਰੀ ਦੇਖੋ, ਪੂਰੀ ਵੀਡੀਓ ਦੇ ਵਿੱਚ ਚਾਰ ਨਗ ਬਾਈ ਕੋਲੇ ਤੇ ਚਾਰੇ ਆਪਦੀ ਆਪਦੀ ਥਾਂ ਸਿਰਾ ਗੱਲਬਾਤ ਹੈ।
ਤੇ ਬਾਈ ਫਿਰ ਜਿਹੜੀ 3 ਨੰਬਰ ਤੇ ਆ ਗਈ ਵੈੜ?
ਇਹ ਪੰਜਾਬ ਵਾਲੀ ਜਰਸੀ ਹੈ ਜੀ।
ਪੰਜਾਬ ਵਾਲੀ ਜਰਸੀ ਹੈ।
ਹਾਂਜੀ, ਪੰਜਾਬ ਵਾਲੀ ਜਰਸੀ।
ਤੇ ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਬਾਕੀ ਆ?
ਇਹ ਲੈ ਜਾਊਗਾ 5-4 ਦਿਨ।
ਲੈ ਜੂਗੀ 5-4 ਦਿਨ। ਤੇ ਇੱਕ ਦੁੱਧ ਦਾ ਕੀ ਰਿਕਾਰਡ ਨੇ, ਪਿਛਲੇ ਸੂਏ ਕਿੰਨਾ ਕੁ ਦਿੱਤਾ?
ਹਾਂਜੀ। ਪਹਿਲੇ ਸੂਏ 18 ਕਿਲੋ ਦਾ ਚੋਇਆ ਮਾਲਕ ਨੇ ਇਹਦਾ।
18 ਕਿਲੋ।
ਹਾਂਜੀ।
ਤੇ ਐਤਕੀ ਤੁਹਾਡੇ ਹਿਸਾਬ ਨਾਲ ਕਿੰਨਾ?
ਐਤਕੀ ਤਾਂ 20 ਪਲੱਸ ਹੀ ਦੇਊਗੀ ਜੀ।
20 ਪਲੱਸ ਦੇਊਗੀ ਹਨਾ।
ਹਾਂਜੀ ਹਾਂਜੀ।
ਦੇਣਾ ਵੀ ਚਾਹੀਦਾ, ਵੱਡੀ ਗਾਂ। ਜੇ ਇਹਨੇ ਨਾ 20 ਪਲੱਸ ਦਿੱਤਾ ਤੇ ਫਿਰ ਦੇਊ ਵੀ ਕਿਹੜੀ? ਕੱਲਾ ਕੱਲਾ ਥਣ ਬਾਈ ਬਾਹਰ ਕੱਢ ਲਿਆ, ਖੁੱਲੇ ਜੇ ਥਾਂ ਉਧਰ ਲਿਆ। ਪੰਜਾਬ ਵਾਲੀ ਜਰਸੀ ਆ ਬਾਈ ਕਹਿੰਦਾ, ਤੇ ਪੂਰਾ ਵੱਡਾ ਕੱਦ ਕਾਠ ਆ। ਛੋਟੀ ਨਾ ਕੋਈ ਵੀ ਭਰਾ ਮੰਨੇ ਵੀ ਕੋਈ ਗੁੱਟਰੀ ਜੀ ਹੋਊਗੀ, ਪੂਰੀ ਮੱਝਾਂ ਵਰਗੀ ਆ, ਐਚ ਐਫ ਗਾਂ ਦੇ ਬਰੋਬਰ ਆ। ਪੂਰਾ ਵੱਡਾ ਕੱਦ ਕਾਠ ਆ, ਵੇਲ ਵੂਲ ਬਹੁਤ ਆ। ਦੂਜਾ ਸੂਆ ਤੇ 5-4 ਦਿਨ ਬਾਈ ਕਹਿੰਦਾ ਲੈ ਜੂਗੀ। 17-18 ਕਿਲੋ ਦੁੱਧ ਇਹਨੇ ਪਿਛਲੇ ਸੂਏ ਦਿੱਤਾ ਤੇ 20 ਪਲੱਸ ਬਾਈ ਕਹਿੰਦਾ ਐਤਕੀ ਦਿਓਗੀ ਤੇ ਦੇਣਾ ਵੀ ਚਾਹੀਦਾ। ਪਲੀ ਜੁਲੀ ਬਹੁਤ ਆ, ਪੂਰਾ ਫੁੱਲ ਬੋਡੀ weight ਆ। ਘੁਮਾ ਲਿਆ ਬਾਈ। ਕੱਲਾ ਕੱਲਾ ਥਣ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ ਥਣ, ਮੋਟਾ ਮੋਟਾ ਚਾਰ ਹੀ ਥਣ। ਇੱਕ ਬਾਈ ਥੋੜਾ ਜਿਹਾ ਥਣ ਮਾੜਾ ਜਿਹਾ ਟੇਢਾ ਜਿਹਾ ਜਾਂਦਾ, ਉਹਦਾ ਕੋਈ ਚੱਕਰ ਤਾਂ ਨਹੀਂ?
ਇਹਦੇ ਨਾ ਪਿਛਲੇ ਸੂਏ ਨਾ ਉਹਨੇ ਬੱਚੇ ਨੇ ਦੰਦ ਮਾਰਤਾ ਜੀ ਥਣ ਤੇ, ਉਹਦੇ ਨਾਲ ਜ਼ਖਮ ਹੋ ਗਿਆ ਸੀ, ਉਹਨੇ ਟਾਂਕਾ ਲਵਾਤਾ ਤਾਂ ਛੋਟਾ ਵਿਖਾਉਂਦੀ ਹੈ।
ਠੀਕ ਹੈ।
ਚਵਾਈ ਚੁਆਈ ਮੈਂ ਕਹਿੰਦਾ ਜਮਾ ਨਹੀਂ, ਮੂਹਰੋਂ ਬੁੱਬੀ ਜਮਾ ਸਹੀ ਹੈ, ਕੋਈ ਜਮਾ ਥਾਂ ਗਾਰੰਟੀ ਹੋਊਗੀ ਧਾਰ ਦੀ, ਇੱਕ ਵੀ ਘੱਟ ਹੋਵੇ।
ਤੇ ਕੋਈ ਧਾਰ ਧੂਰ ਤੇ ਵਧੀਆ ਓਕੇ ਆ? ਥਣਾ ਥੁਣਾ ਦੀ ਓਕੇ ਆ, ਜਿਵੇਂ ਗਾਰੰਟੀ ਹੋਊ? ਠੀਕ ਹੈ। ਲਓ ਵੀ ਮਿੱਤਰੋ, ਸਾਈਜ਼ ਦਾ ਜ਼ਰੂਰ ਫਰਕ ਆ, ਕਿਉਂ ਦਿਖਾਉਣਾ ਫਰਜ਼ ਆ ਬਾਈ।
ਉਹ ਥੋੜਾ ਜਿਹਾ ਸਾਈਜ਼ ਦਾ ਫਰਕ ਰੱਖੋ। ਹਾਂਜੀ,
ਫਿਰ ਇੱਥੇ ਕਈ ਵਾਰੀ ਕੋਈ ਦੂਰੋਂ ਚੱਲ ਕੇ ਭਰਾ ਆਉਂਦਾ, ਹਰੇਕ ਬੰਦੇ ਨੂੰ ਅੱਜ ਕੱਲ੍ਹ ਕੰਮ ਧੰਦਾ ਟਾਈਮ ਸੀਮਤ ਆ, ਤੇ ਅਗਲਾ ਆਉਂਦਾ ਤੇ ਅਗਲਾ ਕਹਿੰਦਾ ਯਾਰ ਤੁਸੀਂ ਦੱਸਿਆ ਨਹੀਂ ਪਹਿਲਾਂ।
ਸਹੀ ਗੱਲ ਹੈ, ਸਹੀ।
ਥੋੜਾ ਜਿਹਾ ਥਣ ਦਾ ਸਾਈਜ਼ ਆ ਜਿਹੜਾ ਛੋਟਾ, ਤੇ ਬਾਈ ਕਹਿੰਦਾ ਚਵਾਈ ਚੂਈ ਤੇ ਥਣ ਥੁਣ ਦੀ ਫੁੱਲ ਗਾਰੰਟੀ ਹੋਊਗੀ। 20 ਕਿਲੋ ਦੁੱਧ ਪਾ ਦੂਗੀ ਤੇ ਦੁੱਧ ਵੀ ਮੱਝਾਂ ਵਾਲਾ ਹੋਊਗਾ, 6 ਫੈਂਟ 7 ਫੈਂਟ ਵਾਲਾ। ਬਹੁਤ ਸੋਹਣੀ ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ। ਤੇ ਬਾਈ ਫਿਰ ਇਹਦੇ ਡਿਮਾਂਡ ਇਹਦੀ?
ਇਹਦਾ ਮੁੱਲ 70,000 ਹੈ ਜੀ, ਆਪਾਂ 2000 ਛੋੜ ਕਰਨੀ ਵਿੱਚੋਂ ਜੀ।
ਲੈ ਵੀ ਮਿੱਤਰੋ, ਬਹੁਤ ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ, 20 ਪਲੱਸ ਵਾਲੀ, ਤੇ ਦੁੱਧ ਵੀ ਇਹਦਾ ਐ ਕੁਆਲਿਟੀ ਵਾਲਾ ਹੋਊ ਇੱਕ ਨੰਬਰ। ਚਾਰ ਹੀ ਥਣ, ਮੋਟੇ ਮੋਟੇ ਥਣ ਹੈ। ਤੇ ਥੋੜਾ ਜਿਹਾ ਜਿਹੜੀ ਗੱਲਬਾਤ ਹੈਗੀ ਆ, ਬਾਈ ਕਹਿੰਦਾ ਵੀ ਥਣ ਦਾ ਸਾਈਜ਼ ਦਾ ਹੀ ਫਰਕ ਹੈ, ਧਾਰ ਦਾ ਇੱਕ ਦਾ ਵੀ ਨਹੀਂ ਫਰਕ ਹੋਣਾ, ਗਾਰੰਟੀ ਹੋਊਗੀ।
ਕੋਈ ਪਾਸਾ ਆਸਾ ਨਹੀਂ ਗਾ।
ਤੇ 70,000 ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਹੁਤ ਵੱਡੇ ਕੱਦ ਕਾਠ ਦੀ ਹੈ ਤੇ ਅਡਰ ਕੁਆਲਿਟੀ ਦਾ ਕਿਆ ਬਾਤਾਂ ਹੀ ਹੈ। ਹਜੇ 5-4 ਦਿਨ ਲੈਂਦੀ ਹੈ, ਜਿੱਦੇ ਐਨ ਜਮਾ ਸੂਣ ਵਾਲੀ ਦਿਨਾਂ ਤੇ ਹੋਈ, 1-2 ਦਿਨ ਰਹਿ ਗਏ ਤੇ ਵੈੜ ਦੀ ਗੱਲਬਾਤ ਕੁਛ ਹੋਰ ਹੀ ਹੋਊ। ਤੇ 4 ਨੰਬਰ ਤੇ ਬਾਈ ਜਿਹੜੀ ਵੈੜ ਆ, ਇਹਦੀ ਦੱਸ ਕੀ ਡਿਮਾਂਡ?
ਇਹ ਵੀ ਪਹਿਲਾ ਸੂਆ ਵੈੜ ਹੈ ਜੀ, ਚਾਰ ਦੰਦ।
ਪਹਿਲਾ ਸੂਆ, ਚਾਰ ਦੰਦ ਹੈ।
ਹਾਂਜੀ, ਚਾਰ ਦੰਦ ਹੈ।
ਤੇ ਕੋਈ ਸੀਮਨ ਦਾ ਕੋਈ ਰਿਕਾਰਡ ਰਿਕੂਡ ਹੈਗਾ?
ਹਾਂਜੀ। ਨਹੀਂ, ਸੀਮਨ ਦਾ ਨਹੀਂ ਕੋਈ ਰਿਕਾਰਡ ਹੈਗਾ ਜੀ।
ਠੀਕ ਆ। ਬਾਈ ਕਹਿੰਦਾ ਆਪਾਂ ਆਫ ਕੈਮਰਾ ਗੱਲਬਾਤ ਹੋਈ ਸੀ, ਬਾਈ ਕਹਿੰਦਾ ਵੀ ਆਪਾਂ ਕਿਸੇ ਪਸ਼ੂ ਦਾ ਕੋਈ ਵੀ ਸੀਮਨ ਰਿਕਾਰਡ ਦੱਸ ਕੇ ਨਹੀਂ, ਆਪਾਂ ਝੂਠ ਮਾਰ ਕੇ ਨਹੀਂ ਦੇਣਾ।
ਹਾਂਜੀ।
ਵਪਾਰ ਦਾ ਕੰਮ ਹੈ, ਜਿਵੇਂ ਪਸ਼ੂ ਆਉਂਦੇ ਆ ਪਿੱਛੋਂ ਉਵੇਂ ਡਿਟੇਲ ਮਾਲਕਾਂ ਵੱਲੋਂ ਆਉਂਦੀ ਉਵੇਂ ਦੇਣੀ ਆ।
ਇਹ ਵੀ ਬੱਚੀ, ਹਾਂਜੀ, ਇਹ ਵੀ ਸੀਲ ਠੰਡੀ ਬਹੁਤ ਆ, ਬੱਚੇ ਜੇ ਬਹੁਤ ਦੂਰੋਂ ਆਉਂਦਾ ਅਗਲਾ।
ਪਹਿਲਾ ਸੂਆ ਬਾਈ? ਠੀਕ ਠੀਕ ਆ, ਲੈ ਬਾਹਰ ਕੱਢ ਲਿਆ ਬਾਈ। ਪਹਿਲਾ ਸੂਆ ਤੇ ਬਹੁਤ ਵੱਡੇ ਕੱਦ ਕਾਠ ਦੀ ਹੈ ਨਾ ਬਾਈ।
ਹਾਂਜੀ।
ਕੱਦ ਕਾਠ ਹੈ ਤਾਂ ਐਨ ਪੂਰਾ ਵੱਡਾ ਕੱਦ ਕਾਠ ਹੈ, ਫੁੱਲ ਸਾਈਜ਼ ਦੀ ਹੈ। ਪਹਿਲਾ ਸੂਆ ਤੇ ਚਾਰ ਦੰਦ ਵੱਛੀ।
ਲਓ ਵੀ ਮਿੱਤਰੋ, ਬਾਡੀ weight ਬਹੁਤ ਹੈ ਤੇ ਜਿਹੜੀ ਅਡਰ ਕੁਆਲਿਟੀ ਹੈ, ਕਿਆ ਬਾਤਾਂ ਹੀ ਹੈ। ਢਿੱਲਾਂ ਢੁੱਲਾਂ ਬਹੁਤ ਪਈਆਂ ਹੈ ਨਾ ਬਾਈ?
ਹਾਂ ਬਾਈ, ਕੱਚੀ ਆ ਜੀ ਜਰਸੀ।
ਖਿੱਚ ਕੇ ਵਿਖਾਈ ਮਾੜਾ ਜਿਹਾ ਅੜਲੇ।
ਮੈਂ ਆਣਾ ਯਾਰ ਬਾਈ, ਚੈੱਕ ਕਰੀ ਗਈ
ਬਹੁਤ ਵੱਡਾ ਸਾਈਜ਼ ਦਾ, ਜਾਣੀ ਕਿ ਕੰਪੈਕਟ ਅਡਰ ਤਿਆਰ ਕਰੂਗੀ, ਬਿਲਕੁਲ ਫਿੱਟ ਫਿੱਟ ਸਾਈਜ਼, ਖੁੱਚਾਂ ਤੋਂ ਉੱਪਰ ਰੱਖੂਗੀ। ਸਾਈਜ਼ ਬਹੁਤ ਸੋਹਣਾ, ਥਣ ਦਾ ਸਾਈਜ਼ ਵਧੀਆ, ਬਾਡੀ weight ਬਹੁਤ ਸੋਹਣਾ, ਵੱਡੇ ਕੱਦ ਕਾਠ ਵਾਲੀ ਹੈ। ਕੋਈ ਵੀ ਭਰਾ ਛੋਟੀ ਮੰਨ ਕੇ ਨਾ ਆਵੇ, ਪੂਰਾ ਫੁੱਲ ਸਾਈਜ਼ ਆ। ਮੋੜ ਲਿਆ ਬਾਈ।
ਕੱਚੀ ਕੱਚੀ ਆ।
ਰੰਗਬਾਜ਼ ਬਹੁਤ ਵਧੀਆ, ਫੇਸ ਕੁਆਲਿਟੀ ਕਰੋ ਚੈੱਕ। ਜਾਤ ਪਾਤ ਬਹੁਤ ਵਧੀਆ ਤੇ ਵੱਡੇ ਕੱਦ ਕਾਠ ਦੀ ਹੈ। ਕੱਲਾ ਕੱਲਾ ਥਣ ਲੱਗਾ, ਚਾਰ ਹੀ ਥਣ, ਫੋਟ ਚਾਂਗ ਭੋਰਾ ਨਹੀਂ। ਦੇਖੋ ਜੀ, ਅੱਗੇ ਨੂੰ ਵੀ ਲੇਵਾ ਧੱਕ ਉਨੀ ਹੈ ਤੇ ਪਿੱਛੇ ਨੂੰ ਵੀ ਲੇਵਾ ਉਨਾ ਹੀ ਆ। ਅੱਗੇ ਅੱਗੇ ਪਿੱਛੇ ਲੇਵੇ ਦੀ ਹੈ ਜਮਾ ਐਨ। ਦੇਖੋ ਲੇਵੇ ਤੇ ਨਾੜਾਂ ਨੂੜਾਂ ਜਿਹੜੀਆਂ, ਕਿਆ ਬਾਤਾਂ ਹੀ ਆ। ਰੰਗਬਾਜ਼ ਬਹੁਤ ਵਧੀਆ, ਵੱਡੇ ਕੱਦ ਕਾਠ ਦੀ ਆ। ਪਹਿਲਾ ਸੂਆ ਬਾਈ ਕਹਿੰਦਾ, ਤੇ ਦਿਨ ਲੈ ਜੂ ਬਾਈ 5-4 ਦਿਨ ਹਜੇ।
ਹਾਂਜੀ, ਇਹ ਵੀ ਲੈ ਜਾਊ, ਹਫਤਾ
ਮੌਜ ਨਾਲ ਹੀ ਮੌਜ ਨਾਲ ਬਾਈ, ਵੱਧ ਲਿਆਉਗੇ,
ਠੀਕ ਠੀਕ
ਲਈ ਤਾਂ ਹਫਤਾ ਹੀ ਲੈ।
ਹਫਤਾ ਲਿਆਉਗੀ ਹਫਤਾ।
ਹੈ। ਜਿੰਨੀ ਜਾਣੀ ਕਿ ਇੱਕ ਦੋ ਜਿੰਨਾ ਇੱਕ ਦੋ ਦਿਨ ਵੱਧ ਕਈ ਵਾਰੀ ਬਗਾਨੇ ਥਾਂ ਜਾ ਕੇ ਪਹਿਲਾਂ ਵੀ ਸੂ ਸਕਦੀ ਹੈ ਇੱਕ ਅੱਧਾ ਦਿਨ।
ਮੈਂ ਨਾ ਯਾਰ ਬਾਈ, ਹਾਂ ਬਾਈ, ਆ ਜਮਾ ਹੀ ਨਹੀਂ ਕੀਤਾ ਇਹਨੇ ਉਪਰਾ ਉਪਰਾ ਯਾਰ, ਕੁਛ ਇੱਕ ਭੋਰਾ ਵੀ।
ਅੱਛਾ, ਚਲੋ ਫਿਰ ਬਹੁਤ ਵਧੀਆ, ਜਾਣੀ ਕਿ ਵੱਡ ਪੂਰੀ ਫੁੱਲ ਤਿਆਰ ਹੋਊ, ਹੈ ਨਾ ਬਾਈ?
ਹਾਂਜੀ।
ਤੇ ਕਿੰਨਾ ਕੁ ਦੁੱਧ ਪਾ ਦੂ ਤੁਹਾਡੇ ਹਿਸਾਬ ਨਾਲ ਇਹ?
ਇਹ 20 ਲੀਟਰ ਦਾ ਪਾਊਗੀ ਜੀ।
ਸਹੀ ਗੱਲ ਆ ਬਾਈ, ਪਾਉਣਾ ਵੀ ਚਾਹੀਦਾ ਬਾਈ, ਹੈ ਨਾ?
ਹਾਂ, 20 ਕਿਲੋ ਦਾ ਖੁੱਲਾ।
20 ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ ਤੇ ਪਾਉਣਾ ਵੀ ਚਾਹੀਦਾ।
ਹਾਂ, 10।
ਫੁੱਲ ਸਾਈਜ਼ ਦੀ। ਦੂਜੀ ਗਾਈਆਂ ਆਪਾਂ ਜਿਹੜੀਆਂ ਦਿਖਾਈਆਂ, ਉਹ ਆਪਦੀ ਥਾਂ ਪੂਰੇ ਵੱਡੇ ਕੱਦ ਕਾਠ ਦੀ ਗਾਂ ਤੇ ਉਹਦੇ ਤੋਂ ਵੀ ਚਾਰ ਉਂਗਲਾਂ ਤਾਂਹ ਦੀ ਆ ਬਾਈ, ਹੈ ਨਾ?
ਹਾਂਜੀ।
ਪੂਰਾ ਫੁੱਲ ਸਾਈਜ਼ ਆ, ਪਹਿਲਾ ਸੂਆ ਨਹੀਂ। ਆਮ ਪਲੂਣ ਵੱਛੀ ਦਾ ਕੱਦ ਕਾਠ ਥੋੜ੍ਹਾ ਜਿਹਾ ਘੱਟ ਹੀ ਹੁੰਦਾ, ਵਿਰਲੀਆਂ ਵੱਛੀਆਂ ਦੇ ਕੱਦ ਕਾਠ ਹੁੰਦੇ ਆ। ਬਹੁਤ ਵਧੀਆ, ਜਾਣੀ ਕਿ ਚੰਗੀ ਤਿਆਰ ਹੋਊਗੀ ਤੇ 20 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਤੇ ਬਾਈ ਫਿਰ ਇਹਦੀ ਡਿਮਾਂਡ?
ਮੌਜ ਨਾਲ ਹੀ ਪਾਊਗੀ ਯਾਰ, ਮੌਜ ਨਾਲ ਹੀ।
ਇਹਦਾ ਮੁੱਲ 66,000, 65,000 ਦੀ ਵੈੜ ਦੇਵਾਂਗੇ।
65,000 ਦੀ ਮੁੱਲ ਬਾਈ ਕਹਿੰਦਾ ਵੀ 66,000 ਰੁਪਈਆ ਤੇ 65,000 ਦੀ ਵੈੜ ਦੇ ਦਾਂਗੇ।
ਹਾਂਜੀ।
ਫੇਸ ਕੁਆਲਿਟੀ ਦੇਖੋ ਜੀ, ਪਹਿਲਾ ਸੂਆ ਗਾ ਤੇ ਚਾਰ ਦੰਦ ਆ।
ਚਾਰ ਦੰਦ।
ਆ ਲੈ ਚੈੱਕ ਕਰ ਲੈ, ਮੈਂ ਗੱਪ ਮਾਰਦਾ ਕੋਈ ਫਾਇਦਾ ਨਹੀਂ ਬਾਈ।
ਸਹੀ ਗੱਲ ਆ ਬਾਈ, ਮੈਂ ਕਹਿੰਦਾ ਦੋ ਦੰਦ ਆ ਬਾਈ ਯਾਰ,
ਦੋ ਦੰਦ ਹੀ ਆ ਫਿਰ, ਦੋ ਹੀ ਆ,
ਮੇਰੇ ਮੈਂ
ਹੈਂ।
ਸਹੀ ਹੈ, ਸਹੀ ਹੈ।
ਤਾਂ ਵੇਖੀ ਨਹੀਂ, ਇਹਨੇ ਵੇਖੀ ਆ।
ਲਓ ਵੀ ਮਿੱਤਰੋ, ਬਾਈ ਨੇ ਤਾਂ ਵੇਖੀ ਨਹੀਂ ਸੀ ਤੇ ਪਰ ਦੋ ਦੰਦ ਵੱਛੀ ਆ ਤੇ ਬਾਈ ਚਾਰ ਦੰਦ ਕਹਿੰਦੇ ਸੀ।
ਉਹ ਖੜ ਜਾ,
ਲੈ ਦੋਂਦੀ ਵੱਛੀ ਆ ਤੇ ਕੱਦ ਕਾਠ ਤਾਂ ਕਿਆ ਬਾਤਾਂ ਹੀ ਆ ਬਾਈ, ਬਹੁਤ ਵੱਡੇ ਕੱਦ ਕਾਠ ਦੀ ਹੈ, ਪਲੂਣ ਵੱਛੀ ਹੈ ਤੇ 20 ਕਿਲੋ ਦੁੱਧ ਪਾ ਦੂਗੀ।
ਦੋ ਦੰਦ ਆ, ਦੋਂਦੀ ਆ। ਐਵੇਂ ਹੁਣ ਮੂੰਹ ਪੱਟਿਆ ਕਰੂੰਗਾ ਮੈਂ ਇਹ ਪਿੱਛੇ
ਤੇ ਲੇਵੇ ਦੀ ਜਿਹੜੀ ਕੁਆਲਿਟੀ ਹੈ ਨਾ, ਪਤਲਾ ਮਾਸ ਆ ਲੇਵੇ ਦਾ ਬਿਲਕੁਲ ਐ, ਮੈਂ ਕਹਿੰਦਾ ਸਿਰਾ ਗੱਲਬਾਤ ਹੋਈ ਪਈ ਹੈ।
ਬਾਈ ਯਾਰ, ਕਿਆ ਬਾਤਾਂ ਜਮਾਂ
ਤੇ ਮੁੱਲ ਆ ਜਿਹੜੇ ਬਾਈ ਦੇ ਬਹੁਤ ਜਾਇਜ਼ ਤੇ ਜੈਨੂਅਨ ਬਾਈ ਦਾ ਕੰਮ ਹੈ, ਸਾਫ ਸੁਥਰਾ।
ਜੈ ਜੀ ਆ।
ਹਰੇਕ ਪਸ਼ੂ ਦਾ ਬਾਈ ਨੇ ਜਾਇਜ਼ ਮੁੱਲ ਮੰਗਿਆ। ਬਾਈ ਕਹਿੰਦਾ ਆਪਾਂ ਜਾਇਜ਼ ਰੇਟ ਤੇ ਦੇਣੀਆਂ, ਜਾਇਜ਼ ਰੇਟ ਤੇ ਬਾਈ ਕਹਿੰਦਾ ਆਪਾਂ ਨੂੰ ਆਏ ਆ। ਤੇ ਨਾਂ ਤੇ ਆਪਾਂ ਫੇਰ ਪੁੱਛ ਲੈਂਦੇ ਐਡਰੈਸ, ਨੰਬਰ ਬੋਲ ਬਾਈ ਆਦਾ ਪਹਿਲਾਂ।
98159 ਜੀ।
98159 27358 ਤੇ ਪਿੰਡ
27358।
ਦੂਰੋਂ ਆਉਂਦਾ
ਪਿੰਡ ਕੋਠੇ ਚੱਕ ਭਗਤ ਸਿੰਘ ਵਾਲੀ।
ਨੇੜੇ ਸਰਾਵਾਂ ਰਹਿ ਗਿਆ ਇੱਕ ਪਾਸੇ, ਹਨਾ?
ਹਾਂਜੀ, ਨੇੜੇ ਸਰਾਵਾਂ ਹੀ ਇੱਧਰਲੇ ਪਾਸੇ।
ਤੇ ਇੱਕ ਪਾਸੇ ਹਾਈਵੇ ਰੋਡ ਆ ਜਿਹੜਾ ਜਾਂਦਾ ਕੋਟਕਪੂਰੇ ਨੂੰ।
ਹਾਂ, ਬਰਗਾੜੀ 9 ਕਿਲੋਮੀਟਰ ਸਾਥੋਂ, ਕੋਟਕਪੂਰਾ 6 ਕਿਲੋਮੀਟਰ।
ਠੀਕ ਹੈ, ਠੀਕ ਹੈ। ਤੇ ਫਰੀਦਕੋਟ ਤੇ ਕਿੰਨਾ ਬਾਈ?
ਤੇ ਤੋਂ ਵੀ ਇੰਨੀ
ਫਰੀਦਕੋਟ ਸਾਨੂੰ ਹੈਗਾ 12 ਕਿਲੋਮੀਟਰ।
ਤੇ ਬਠਿੰਡਾ?
ਬਠਿੰਡਾ 40 ਜੀ।
ਬਠਿੰਡਾ 40 ਹੈ। ਲਓ ਵੀ ਮਿੱਤਰੋ, ਸੈਂਟਰ ਜੇ ਤੇ ਬਾਈ ਦਾ ਪਿੰਡ ਆ ਤੇ ਚਾਰ ਹੀ ਨਗ ਸੀਗੇ ਬਾਈ ਕੋਲੇ ਤੇ ਚਾਰੇ ਨਗ ਪੂਰੇ ਟੌਪ ਕਲਾਸ ਹੈ। ਆ ਜਰਸੀ ਵੱਛੀ ਤੇ ਆਪਾਂ ਕੈਮਰਾ ਫੇਰ ਮਾਰ ਦਿੰਦੇ ਹਾਂ। ਵੇਲ ਦੇਖੋ ਪਹਿਲਾਂ, ਵੇਲ ਕਰੋ ਚੈੱਕ ਦੋ ਦੰਦ ਵੱਛੀ ਦੀ।
ਫੇਸ ਕੁਆਲਿਟੀ ਤਾਂ ਮੈਂ ਕਹਿੰਦਾ ਐ ਭਾਵੇਂ ਬਾਈ ਕੌਲੀ 'ਚ ਪਾਣੀ ਪਿਆਲਾ ਹੈ ਨਾ।
ਯਾਰ ਬਾਈ, ਕੀ
ਐ ਬਿਲਕੁਲ ਛੋਟਾ ਸਾਈਜ਼ ਆ ਫੇਸ, ਜਿਵੇਂ ਜਰਸੀ ਦਾ ਹੁੰਦਾ। ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਮੱਥੇ 'ਚ ਪੂਰਾ ਐ ਟੋਆ ਟਾ ਸਿਰਾ ਗੱਲਬਾਤ ਹੋਈ ਪਈ ਆ। ਬਹੁਤ ਸੋਹਣੇ ਨਗ ਆ ਤੇ ਬਾਈ ਦੇ ਮੁੱਲ ਵੀ ਜਾਇਜ਼ ਲੱਗੇ ਬਾਈ ਯਾਰ ਆਪਾਂ ਨੂੰ। ਕੱਲਾ ਕੱਲਾ ਥਣ ਤੇ ਇਹ ਕਿੰਨਾ ਕੁ ਦੁੱਧ ਬਾਈ ਪਾ ਦੂਗੀ?
ਇਹ ਪਾਊਗੀ 17 18।
17 18 ਕਿਲੋ ਦੁੱਧ ਪਾ ਦੂਗੀ। ਜਾਇਜ਼ ਰੇਟ ਇਹਦਾ ਵੀ ਮੰਗਿਆ ਬਾਈ ਨੇ। ਕੀ ਮੰਗਿਆ ਬਾਈ?
ਇਹਦਾ 85
85,000 ਰੁਪਈਆ ਦਾ। ਲੋ ਵੀ ਆਪਾਂ ਦੂਰੀ ਯਾਰ ਮਾਰਤਾ ਕੈਮਰਾ। ਤੇ ਅੱਜ ਦੀ ਵੀਡੀਓ ਦੇ ਵਿੱਚ ਚਾਰ ਹੀ ਨਗ ਸੀ। ਜਿਹੜਾ ਵੀ ਨਗ ਕਿਸੇ ਭਰਾ ਦੇ ਫਿੱਟ ਹੋਇਆ ਤੇ ਬਾਈ ਨੂੰ ਲਾ ਲਿਓ ਫੋਨ, ਕਰ ਲਿਓ ਗੱਲਬਾਤ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ ਹੋਊਗਾ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।